ਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਬਾਈ ਜੀ, ਸਾਰੇ ਠੀਕ ਠਾਕ ਆ? ਤੇ ਸਾਰੇ ਭੈਣ ਭਰਾਵਾਂ ਨੂੰ ਬਾਬਾ ਚੜ੍ਹਦੀ ਕਲਾ ਵਿੱਚ ਰੱਖੇ ਬਾਈ ਜੀ। ਤੇ ਬਾਈ ਜੀ, ਇੱਕ ਬੇਨਤੀ ਆ, ਆਹ ਵਿਚਾਰਿਆਂ ਨੂੰ ਨਾ, ਆਹ ਲੋਕਾਂ ਨੂੰ ਯਾਰ ਕੋਈ ਚੀਜ਼ ਲੈਣ ਦੇਣ ਤੋਂ ਨਾ ਰੋਕਿਆ ਕਰੋ ਬਾਈ ਯਾਰ। ਬੇਨਤੀ ਹੈ ਯਾਰ ਹੱਥ ਬੰਨ੍ਹ ਕੇ, ਬਹੁਤ ਵਿਚਾਰੀਆਂ ਇਹ ਵੀ ਤੰਗ ਹੁੰਦੇ ਆ ਯਾਰ, ਇਹ ਵੀ ਕਿਹਦਾ ਮੰਗਣ ਨੂੰ ਜੀ ਕਰਦਾ ਬਾਈ ਯਾਰ। ਤੇ ਵਿਚਾਰੀਆਂ ਨੂੰ ਨਾ ਉਹ ਕਰਿਆ ਕਰੋ, ਜਿੰਨਾ ਸਰਦਾ ਹੁੰਦਾ ਓਨਾ ਪਾ ਦਿਆ ਕਰੋ। ਖਾਧੇ ਤੋਂ ਕਦੇ ਚੀਜ਼ ਨਹੀਂ ਮੁੱਕਦੀ ਗੀ। ਤੇ ਵਿਚਾਰੀਆਂ ਨੂੰ ਜਿੰਨਾ ਸਰਦਾ ਹੁੰਦਾ ਪਾ ਦਿਆ ਕਰੋ। ਕਈ ਤਾਂ ਵਿਚਾਰੇ ਊਂ ਵਿਚਾਰੀਆਂ ਨੂੰ ਐਂ ਲਰ ਕਰਕੇ ਮੋੜ ਦਿੰਦੇ, ਕਈ ਗਾਲਾਂ ਕੱਢਦੇ ਆ, ਅਸੀਂ ਬਹੁਤ ਵੇਖੇ, ਮੈਂ ਗੱਡੀ ਚਲਾਉਣਾ, ਮੰਗਣ ਆ ਜਾਂਦੇ ਆ ਬਹੁਤ ਬੰਦੇ ਯਾਰ, ਗਾਲਾਂ ਕੱਢ ਕੇ ਵਿਚਾਰੀਆਂ ਨੂੰ ਮੋੜ ਦਿੰਦੇ ਆ, ਬਹੁਤ ਮੰਦਾ ਚੰਗਾ ਬੋਲਦੇ ਆ ਬਾਈ ਜੀ ਯਾਰ। ਤੇ ਨਾ ਯਾਰ ਵਿਚਾਰੀਆਂ ਨੂੰ ਐਂ ਕਰਿਆ ਕਰੋ, ਜਿੰਨੀ ਸਰਦੀ ਹੁੰਦੀ ਆ ਓਨੀ ਚੀਜ਼ ਪਾ ਦਿਆ ਕਰੋ। ਬੇਨਤੀ ਹੈ ਭਰਾ ਜੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ। ਕੁਛ ਨਹੀਂ ਹੁੰਦਾ, ਕੋਈ ਖਾਧੇ ਤੋਂ ਘਟਦਾ ਨਹੀਂ ਵੀਰ ਜੀ। ਕਿੱਡੀ ਗੱਲ ਆ, ਫੇਰ ਕੀ ਆ, ਵਿਚਾਰੀਆਂ ਕਿੰਨਾ ਕੁ ਲੈ ਜਾਣੀਆਂ ਯਾਰ। ਆਪਾਂ ਊਂ ਵੀ ਲੱਖਾਂ ਰੁਪਈਆ ਵਿਆਹਾਂ ਤੇ ਹੋਰਾਂ ਤੇ ਖਰਚ ਕਰ ਦਿੰਨੇ ਆ, ਤੇ ਇਹਨਾਂ ਦੇ ਖਾਧੇ ਨਾਲ ਕੁਛ ਨਹੀਂ ਘਟਦਾ ਭਰਾ ਬਣ ਕੇ। ਬੇਨਤੀ ਹੈ ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ। ਹੋਰ ਜੀ, ਠੀਕ ਹੋ ਸਾਰੇ? ਸਾਰਿਆਂ ਨੂੰ ਬਾਈ ਜੀ ਸਤਿ ਸ਼੍ਰੀ ਅਕਾਲ ਹੱਥ ਬੰਨ੍ਹ ਕੇ। ਦੁਬਾਰਾ ਤੋਂ ਫੇਰ ਬਾਈ ਜੀ ਬੇਨਤੀ ਹੈ ਵੀ ਵਿਚਾਰੀਆਂ ਨੂੰ ਇਹਨਾਂ ਨੂੰ ਪਾ ਦਿਆ ਕਰੋ, ਕੋਈ ਖਾਧੇ ਤੋਂ ਘਟਦਾ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਕਿੱਡੀ ਗੱਲ ਆ ਫਿਰ ਜੇ ਲੈ ਵੀ ਜਾਣੀ ਆ ਤਾਂ ਕਿੰਨਾ ਕੁ ਲੈ ਜਾਣੀ ਆ ਬਾਈ ਯਾਰ, ਇਹ ਕੁਛ ਨਹੀਂ ਹੁੰਦਾ ਹੈਗਾ। ਇੰਨੇ ਪੈਸੇ ਆਰਕੈਸਟਰਾ ਵਾਲੀਆਂ ਤੇ ਆਪਾਂ ਬਰਬਾਦ ਕਰ ਦਿੰਨੇ ਆ, ਹੋਰਾਂ ਤੇ ਬਰਬਾਦ ਕਰ ਦਿੰਨੇ ਆ ਸਿੱਟ ਸਿੱਟ ਕੇ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।